तूने मुझे बुलाया शेरा वालिए, मैं आया मैं आया जोता वालिए, हो तूने लिए, ओ मैं आया मैं आया जोता वालिए।
ਸਫ਼ਰ ਰਿਹਾ ਤੁਹਾਡਾ?
बहुत ही अच्छा रहा और बहुत ही अच्छा ਹੋਇਆ।
ਅ, ਕੀ ਕੀਤਾ ਉੱਥੇ ਜਾ ਕੇ? ਕਿੱਦਾਂ ਦੀ ਜਰਨੀ ਰਹੀ ਤੁਹਾਡੀ ਉੱਥੇ ਸਾਰੇਗਾਮਾ 'ਚ?
ਉੱਥੇ ਜਾ ਕੇ ਸਾਰੇਗਾਮਾ ਲਿਟਲ ਚੈਂਪਸ ਪਹਿਲਾਂ ਤਾਂ ਉੱਥੇ ਜਾ ਕੇ बहुत ही कुछ सीखने को मिला और वहाँ जाके तो बहुत ही ਮੈਨੂੰ ਸਾਰੇ ਬੱਚਿਆਂ ਨੂੰ अच्छा लगा। तो सारेगामापा लिटिल चैम्प्स का मैं बहुत धन्यवाद कहता हूँ कि मुझे विनर बना दिया इन्होंने।
ਜੱਜਿਸ ਦਾ ਮਾਹੌਲ ਕਿੱਦਾਂ ਲੱਗਾ?
ਜੱਜਿਸ ਦਾ ਮਾਹੌਲ ਬਹੁਤ ਹੀ ਅੱਛਾ ਹੈ, ਉਹਨਾਂ ਦਾ
ਹੂੰ
ਕਿੰਨਵੇਂ ਨੰਬਰ ਤੇ
ਨੇਚਰ ਬਹੁਤ ਹੀ ਅੱਛਾ ਹੈ।
ਤੇ ਅ, ਗੱਲ ਕਰੀਏ ਆਪਾਂ, ਜੱਜਿਸ ਤੁਹਾਡੇ ਘਰ ਵੀ ਆਏ ਸੀਗੇ, ਉੱਥੇ ਜਿਹੜੇ ਭਾਰਤੀ ਜੀ ਨੇ ਤੁਹਾਡੇ ਘਰ ਬੈੱਡ ਵੀ ਦਿੱਤਾ, ਕਿੱਦਾਂ ਫੀਲ ਹੋਇਆ?
ਹਾਂਜੀ, ਜਿਹੜੇ ਜੱਜਿਸ ਘਰ ਆਏ ਸੀ, ਭਾਰਤੀ ਜੀ ਨੇ ਬੈੱਡ ਦਿੱਤਾ ਸੀ ਤੇ ਮੈਨੂੰ ਕਿਉਂਕਿ ਮੇਰੇ ਦਿਲ ਨੂੰ ਬਹੁਤ ਹੀ ਖੁਸ਼ੀ ਹੈ ਕਿ ਮੈਨੂੰ ਬੈੱਡ ਦਿੱਤਾ, ਮੇਰੇ ਘਰ ਆਏ, तो मैं बहुत ही thanks करना चाहता हूँ कि मेरे घर आए नीति मैम और भारती दीदी ने बैट दिया, बहुत बहुत धन्यवाद।
ਆਪਣੇ ਤੁਸੀਂ ਆਪਣੇ ਭੈ- ਭੈਣ ਭਰਾ ਦਾ ਜ਼ਿਕਰ ਕਰਦੇ, ਵਿਹਲੇ ਭਰਾ, ਉਹਨਾਂ ਕੀ ਜ਼ਿਕਰ ਕਰਦੇ ਹੋ?
ਇਹਨਾਂ ਦਾ मैं जिक्र करता कि ये मेरे साथ में तो मुझे बहुत अच्छा लग रहा है, तो मुझे खुशी भी है।
ਹੂੰ ਤੇ ਆਪਣੀ ਅ, ਆਪਣੀ ਗਾਇਕੀ ਨੂੰ ਕਿੱਥੇ ਤੱਕ ਬਰਕਰਾਰ ਰੱਖੋਗੇ?
हाँ जी,
ਗਾਇਕੀ ਨੂੰ ਕਿੱਥੇ ਤੱਕ ਲੈ ਕੇ ਜਾਓਗੇ ਆਪਣੀ?
ਮੈਂ ਗਾਇਕੀ ਨੂੰ ਬਹੁਤ ਬਹੁਤ thanks ਕਰਨਾ
ਹਰਸ਼, ਅੱਜ ਤੁਸੀਂ Jalandhar ਪਹੁੰਚੇ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ ਜਦੋਂ ਤੁਹਾਡੇ ਮਹੱਲੇ ਵਾਸੀਆਂ ਨੇ ਤੁਹਾਡਾ ਸਵਾਗਤ ਕੀਤਾ, ਕਿਸ ਤਰ੍ਹਾਂ ਦਾ ਲੱਗ ਰਿਹਾ?
ਚਾਹਤਾ। ਪਹਿਲੀ ਗੱਲ तो ये मैं Jalandhar पहुंचा, मेरे को खुद नहीं फील हो रहा कि मैं अपने Jalandhar पहुंचे पहुंच गया हूँ कि ये मेरे साथ में खड़े, ये मेरा सारा परिवार।
ਹੂੰ
आज मेरे पापा ने, मेरे पापा जी को कितना खुशी लग रहा होगा।
क्या बात! ਇੱਕ ਹਰਸ਼, ਹਰਸ਼, ਇੱਕ ਹਰਸ਼, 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 ਇੱਕ ਗਾਣਾ ਛੋਟਾ ਸਾ।
हाँ जी, तूने मुझे बुलाया शेरा माता
ਕੋਈ ਵੀ। ਕਿਆ ਮਾਤਾ, ਜੈ ਮਾਤਾ, ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਪੁੰਨੀ ਆਓ ਪੁੰਨੀ।
ਇੱਕ ਮਿੰਟ ਭਾਜੀ। ਹਰਸ਼, ਪਹਿਲੇ ਜੈਕਾਰਾ ਲਾ ਕੇ ਇੱਕ ਮਾਤਾ ਜੀ ਦੀ ਭੇਟ।
ਜੈਕਾਰਾ ਸ਼ੇਰਾਂ ਵਾਲੀ ਜੀ ਦਾ, बोल साचे दरबार की।
ਬੋਲ ਸਾਚੇ
तूने मुझे बुलाया शेरा वाली, तूने मुझे बुलाया शेरा वालिए, मैं आया मैं आया जोता वालिए, हो तूने मुझे बुलाया शेरा वालिए, ओ मैं आया मैं आया जोता वालिए, हो जोता वालिए, पहाड़ा वालिए, हो मेहरा वालिए, तूने मुझे बुलाया शेरा वालिए।
ਕੀ ਬਾਤ!
ਹੋ ਮੈਂ ਆਇਆ, ਮੈਂ ਆਇਆ ਜੋਤਾਂ ਵਾਲੀਏ।
ਬਹੁਤ ਹੀ ਖੁਸ਼ੀ ਹੈ ਕਿ ਮੇਰਾ ਬੇਟਾ ਛੋਟਾ ਜਿਹਾ ਨੌ ਸਾਲ ਦਾ ਬੱਚਾ ਇੰਨੇ ਮੁਕਾਮ ਤੱਕ ਪਹੁੰਚਿਆ ਕਿ ਮੈਨੂੰ ਬਹੁਤ ਖੁਸ਼ੀ ਹੈ। ਅੱਜ ਆਪਣੇ ਡੈਡੀ ਦਾ, ਮੰਮੀ ਦਾ ਨਾਂ ਰੋਸ਼ਨ ਕਰ ਰਿਹਾ, ਮੈਂ ਬਹੁਤ ਖੁਸ਼ ਹਾਂ।
ਤੇ ਕੀ ਕਹਿਣਾ ਚਾਹੁੰਦੇ ਹੋ ਤੇ ਬੱਚ- ਬੱਚੇ ਆਪਣੇ ਨੂੰ?
ਬਸ ਮੈਂ ਇਤਨੀ ਮਿਹਨਤ ਕਰੇ, ਅੱਗੇ ਦੀ ਅੱਗੇ ਗਾਂਹ ਪਹੁੰਚੇ। ਬਾਕੀ ਸਾਰੀ ਸਪੋਰਟ ਚਾਚਾ ਜੀ ਦੀ ਕੀਤੀ ਹੈ, ਜਿਹੜਾ ਇੰਨਾ ਸਹਾਰਾ ਬਣ ਕੇ ਖੜੇ ਹੈ।
ਕੀ ਮਨ ਦੇ ਵਿੱਚ ਇਸ ਟਾਈਮ ਆ ਰਿਹਾ, ਬੱਚਾ ਤੁਹਾਡਾ Jalandhar ਜਿੱਤ ਕੇ ਵਾਪਸ ਆਇਆ ਵਾ?
ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਮੈਂ ਸਾਰੇ ਪਬਲਿਕ ਦਾ, ਪੂਰੀ ਜਨਤਾ ਦਾ ਧੰਨਵਾਦ ਕਰਦੀ ਹਾਂ ਕਿ ਮੇਰੇ ਬੱਚੇ ਨੂੰ ਜਿਤਾਇਆ ਇਹਨਾਂ ਨੇ। ਸਾਰਾ ਭੈਣ ਭਰਾਵਾਂ ਬਹੁਤ ਸ਼ੁਕਰਗੁਜ਼ਾਰ ਹਾਂ।
ਅਹ ਕਿਆ ਅਹ, ਬ- ਹਰਸ਼ ਆਪਣੀ ਨੌਂ ਸਾਲ ਦੀ ਉਮਰ ਦੇ ਵਿੱਚ ਇੰਨਾ ਮੁਕਾਮ ਹਾਸਿਲ ਕਰ ਪਾਇਆ- ਕਰ ਗਿਆ, ਤੇ ਕੀ ਆਉਣ ਵਾਲੇ ਟਾਈਮ 'ਚ ਆਪਣੇ ਪਰਿਵਾਰ ਦਾ ਕਿੱਦਾਂ ਸੋਚ ਕੀ ਸੋਚੇਗਾ ਉਹ?
ਮੇਰਾ ਹਰਸ਼ ਬਹੁਤ ਹੀ ਅੱਛਾ ਲੜਕਾ ਹੈ ਕਿ ਆਪਣੇ ਛੋਟੇ ਜਿਹੇ ਪੰਚ ਆਪਣਾ ਘਰ ਦਾ ਜ਼ਿੰਮੇਵਾਰੀ ਸਮਝੀ। ਡੈਡੀ ਦੇ ਜਾਣ ਤੋਂ ਬਾਅਦ ਮਗਰ ਘਰ ਦੀ ਜ਼ਿੰਮੇਵਾਰੀ ਬਹੁਤ ਸਮਝਦਾ। ਮਤਲਬ ਕਿ ਕਹਿੰਦਾ, ਮੰਮੀ, ਅਗਰ ਵਿਨਰ ਕੋਈ ਵੀ ਬਣੇ ਤੇ ਟੈਨਸ਼ਨ ਨਹੀਂ ਲੈਣੀ। ਕਹਿੰਦਾ, ਮੈਂ ਅਪ- ਮਿਹਨਤ ਕਰਕੇ ਆਪਣੇ ਭਰਾਵਾਂ ਨੂੰ ਪੜ੍ਹਾਵਾਂ ਲਿਖਾਵਾਂਗਾ ਤੇ ਮੈਂ ਗਾਂਹ ਦੀ ਗਾਂਹ ਡਾਕਟਰ, ਇੰਜੀਨੀਅਰ ਬਣਾਵਾਂਗਾ।
ਇਹ ਕਦੀ ਇਹ ਇਸ ਸੋਚ ਨੂੰ ਕਿੱਦਾਂ ਦੇਖਦੇ ਹੋ, ਜਿਸ ਉੱਥੋਂ ਕੋਈ ਵੀ ਪੈਸੇ ਮਿਲਦੇ ਸੀ, ਜ਼ਰੂਰੀ ਜ਼ਰੂਰੀ ਪੈਸੇ ਦਿੰਦੇ ਸੀਗੇ ਜਾਂ ਕੋਈ ਖਾਣ ਦੀ ਚੀਜ਼ ਮਿਲਦੀ, ਉਹ ਘਰ ਭੇਜਦਾ ਸੀਗਾ?
ਹਾਂਜੀ।
ਇਸ ਚੀਜ਼ ਸੋਚ ਨੂੰ ਕਿੱਦਾਂ ਦੇਖਦੇ ਹੋ ਉਹਦੀ?
ਮੈਂ ਕਿ ਮੇਰਾ ਛੋਟਾ ਜਿਹਾ ਬੱਚਾ ਇੰਨੀ ਵੱਡੀ ਜ਼ਿੰਮੇਵਾਰੀ ਸਮਝ ਰਿਹਾ ਆਪਣੇ ਪਾਪਾ ਦੀ, ਬਹੁਤ ਸਾਰਾ ਕੁਝ ਕਰ ਰਿਹਾ।
ਇੱਕ ਮਾਂ ਦਾ ਪੁੱਤ ਨਾਲ ਰਹਿਣਾ ਬਹੁਤ ਮੁਸ਼ਕਲ ਹੁੰਦਾ, ਕਾਫੀ ਮਹੀਨੇ ਰਹਿ ਗਿਆ। ਤੁਸੀਂ ਕਿੱਦਾਂ ਰਹੇ ਉਹਦੇ ਨਾਲ?
ਬਸ ਮੈਂ ਰੋਜ਼ ਹੀ ਵੀਡੀਓ ਕਾਲ ਤੇ ਗੱਲ ਕਰਦੀ ਸੀਗੀ ਤੇ ਇਹ ਵੀ ਕਰਦਾ ਸੀ ਮੇਰੇ ਨਾਲ।
ਹੂੰ।
ਬਸ ਮਨ ਨੂੰ ਇਹ ਸਮਝਾ ਲੈਂਦੀ ਕਿ
ਵਿਹਲੇ ਭੈਣ ਭਰਾ ਦਾ ਜ਼ਿਕਰ ਜ਼ਿਆਦਾ ਕਰਦਾ ਸੀਗਾ।
ਹਾਂਜੀ।